ਕਹਿੰਦੇ ਨੇ ਸਾਡਾ ਹੋਰਾਂ ਤੋਂ ਅਲੱਗ ਹੋਣਾ ਹੀ ਸਾਨੂੰ ਹੋਰਾਂ ਤੋਂ ਅਲੱਗ ਕਰਦਾ। ਅੱਜ ਦੀ ਕਹਾਣੀ ਵੀ ਉਹਨਾਂ ਲਈ ਆ ਜੋ ਆਪਣੀ ਜ਼ਿੰਦਗੀ ਤੋਂ ਦੁਖੀ ਨੇ ਤੇ ਦੂਸਰਿਆਂ ਨੂੰ ਦੇਖ ਕੇ ਇਹ ਸੋਚਦੇ ਰਹਿੰਦੇ ਵੀ ਦੂਸਰੇ ਉਹਨਾਂ ਨਾਲੋਂ ਜ਼ਿਆਦਾ ਖੁਸ਼ਕਿਸਮਤ, ਸੰਤੁਸ਼ਟ ਆ, ਖੁਸ਼ ਆ ਤੇ ਉਹ ਝੂਰਦੇ ਰਹਿੰਦੇ ਆ। ਸੋ ਦੋਸਤੋ, ਇੱਕ ਵਾਰ ਦੀ ਗੱਲ ਆ ਵੀ ਇੱਕ ਕਾਂ ਇੱਕ ਦਰਖਤ ਦੀ ਟਾਹਣੀ ਤੇ ਬੈਠਾ ਸੀ ਤੇ ਉਹਨੂੰ ਇਹੋ ਲੱਗਦਾ ਰਹਿੰਦਾ ਹੁੰਦਾ ਸੀ ਵੀ ਉਹਦੀ ਜ਼ਿੰਦਗੀ ਮਜ਼ੇਦਾਰ ਨਹੀਂ, ਬਾਕੀ ਸਾਰੇ ਜੀਵ ਜਿਹੜੇ ਬੜੇ ਖੁਸ਼ ਆ, ਉਹ ਖੂਬਸੂਰਤ ਨਹੀਂ ਹੈਗਾ, ਬਾਕੀ ਬੜੇ ਖੂਬਸੂਰਤ ਹੈਗੇ ਆ। ਮਤਲਬ ਵੀ ਉਹਨੂੰ ਆਪਣੇ ਆਪ 'ਚ ਕੋਈ ਕੁਆਲਿਟੀ ਲੱਗਦੀ ਹੀ ਨਹੀਂ ਸੀ। ਉਹਨੂੰ ਲੱਗਦਾ ਸੀ ਕਿ ਮੈਨੂੰ ਤਾਂ ਐਵੇਂ ਹੀ ਰੱਬ ਨੇ ਬਣਾ ਦਿੱਤਾ, ਵੀ ਮੈਨੂੰ ਤਾਂ ਚੰਗੀ ਜ਼ਿੰਦਗੀ ਦਿੱਤੀ ਨਹੀਂ। ਤੇ ਇਸ ਲਈ ਨਾ ਉਹ ਸਦਾ ਹੀ ਝੂਰਦਾ ਰਹਿੰਦਾ ਸੀ, ਦੁਖੀ ਹੋਇਆ ਰਹਿੰਦਾ ਸੀ ਤੇ ਉਹ ਦਰਖਤ ਤੇ ਬੈਠਾ ਇਹੋ ਹੀ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਤੇ ਉਹ ਇੰਨਾ ਜ਼ਿਆਦਾ ਦੁਖੀ ਹੋ ਗਿਆ ਨਾ, ਇੰਨਾ ਜ਼ਿਆਦਾ ਸੋਚ ਸੋਚ ਕੇ ਦੁਖੀ ਹੋ ਗਿਆ ਵੀ ਉਹਦੀ ਅੱਖ 'ਚੋਂ ਨਾ ਅੱਥਰੂ ਥੱਲੇ ਡਿੱਗਾ। ਉਸ ਦਰਖਤ ਦੇ ਹੇਠਾਂ ਇੱਕ ਸਾਧੂ ਬੈਠਾ ਹੋਇਆ ਸੀ ਤੇ ਜਦੋਂ ਸਾਧੂ ਦੀ ਗੱਲ ਉੱਤੇ ਉਸ ਕਾਂ ਦੀ ਅੱਖ ਦਾ ਇੱਕ ਅੱਥਰੂ ਡਿੱਗਾ, ਸਾਧੂ ਨੇ ਉੱਤੇ ਦੇਖਿਆ ਤੇ ਉਹਨੂੰ ਪਤਾ ਲੱਗਾ ਵੀ ਉੱਤੇ ਇੱਕ ਕਾਂ ਬੈਠਾ ਰੋ ਰਿਹਾ ਵਾ। ਸਾਧੂ ਨੇ ਉਹਨੂੰ ਪੁੱਛਿਆ, ਬਈ ਕੀ ਗੱਲ ਆ ਮਿੱਤਰਾ, ਤੂੰ ਰੋ ਕਿਉਂ ਰਿਹਾ ਵਾ? ਕਾਂ ਉਹਨੂੰ ਕਹਿੰਦਾ ਵੀ ਐ ਸਿਆਣੇ ਆਦਮੀ, ਮੈਂ ਰੋ ਰਿਹਾ ਵਾਂ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ, ਨਾ ਮੈਨੂੰ ਕੋਈ ਸੋਹਣਾ ਰੰਗ ਰੂਪ ਮਿਲਿਆ। ਜਦੋਂ ਮੈਂ ਕਿਤੇ ਜਾਣਾ ਸਾਰੇ ਮੈਨੂੰ ਏਦਾਂ ਭਜਾ ਦਿੰਦੇ ਆ, ਉੱਥੋਂ ਉਡਾ ਦਿੰਦੇ, ਮੈਨੂੰ ਲੱਗਦਾ ਵੀ ਸਭ ਮੇਰੇ ਨਾਲ ਨਫ਼ਰਤ ਕਰਦੇ ਆ। ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ ਜਿਹਨੂੰ ਕੋਈ ਪਸੰਦ ਹੀ ਨਾ ਕਰੇ। ਤੇ ਨਾਲੇ ਦੇਖ ਲਾ ਮੈਨੂੰ ਕਿੱਦਾਂ ਰੱਬ ਨੇ ਆ ਰੰਗ ਰੂਪ ਦਿੱਤਾ, ਬਾਕੀ ਦੁਨੀਆ 'ਚ ਕਿੰਨੇ ਸਾਰੇ ਸੋਹਣੇ ਸੋਹਣੇ ਪੰਛੀ ਏਦਾਂ ਉੱਡਦੇ ਫਿਰਦੇ ਆ ਤੇ ਲੋਕਾਂ ਦੇ ਫੇਵਰਟ ਹੁੰਦੇ ਆ, ਮੈਂ ਕਿਸੇ ਦਾ ਫੇਵਰਟ ਨਹੀਂ, ਤੇ ਇਸ ਲਈ ਮੈਂ ਬਹੁਤ ਦੁਖੀ ਹਾਂ ਅੱਜ, ਮੇਰਾ ਦਿਲ ਭਰਿਆ ਪਿਆ ਵਾ। ਇਹੋ ਜਿਹੀ ਜ਼ਿੰਦਗੀ ਦਾ ਕਹਿੰਦਾ ਫਾਇਦਾ ਕੀ ਆ? ਉਸ ਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਵਿੱਚ ਉਸ ਲਈ ਬਹੁਤ ਪਿਆਰ ਤੇ ਤਰਸ ਜਾਗਿਆ। ਉਸਨੇ ਉਹਨੂੰ ਕਿਹਾ ਵੀ ਮਿੱਤਰਾ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ, ਜੋ ਸਾਨੂੰ ਉਸ ਵਾਹਿਗੁਰੂ ਪਰਮਾਤਮਾ ਨੇ ਦਿੱਤਾ ਉਹਦਾ ਸ਼ੁਕਰ ਕਰਨਾ ਚਾਹੀਦਾ ਵਾ। ਪਰ ਕਾਂ ਨੂੰ ਇਹ ਸਿਆਣੀ ਗੱਲ ਸਮਝ ਨਹੀਂ ਆਈ, ਬਸ ਉਹ ਰੋਈ ਗਿਆ, ਰੋਈ ਗਿਆ। ਫਿਰ ਉਹਨੂੰ ਸਾਧੂ ਨੇ ਕਿਹਾ ਵੀ ਦੁਖੀ ਨਾ ਹੋ, ਅੱਛਾ ਦੱਸ ਵੀ ਤੂੰ ਕੀ ਬਣਨਾ ਚਾਹੁੰਦਾ, ਮੈਂ ਮੰਤਰ ਮਾਰ ਕੇ ਤੈਨੂੰ ਉਹੋ ਹੀ ਬਣਾ ਦੂੰਗਾ। ਕਾਂ ਬੜਾ ਖੁਸ਼ ਹੋ ਗਿਆ ਤੇ ਕਾਂ ਨੇ ਫਿਰ ਕਿਹਾ, ਕਹਿੰਦਾ ਵੀ ਸਿਆਣਿਓ, ਜੇ ਤੁਸੀਂ ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ, ਮੈਨੂੰ ਬਹੁਤ ਖੁਸ਼ੀ ਹੋਊਗੀ। ਸਾਧੂ ਕਹਿੰਦਾ ਵੀ ਠੀਕ ਆ, ਮੈਂ ਤੈਨੂੰ ਹੰਸ ਬਣਾ ਦਿਆਂਗਾ, ਪਰ ਪਹਿਲਾਂ ਹੰਸ ਕੋਲ ਜਾ ਕੇ ਪੁੱਛ ਤੇ ਸਹੀ ਵੀ ਕੀ ਉਹ ਖੁਸ਼ ਆ, ਤੇ ਮੈਂ ਇੱਥੇ ਬੈਠਾ ਤੇਰੀ ਉਡੀਕ ਕਰੂੰਗਾ, ਮੈਂ ਕਿਤੇ ਨਹੀਂ ਜਾਊਂਗਾ, ਜਦੋਂ ਤੂੰ ਵਾਪਸ ਆਏਂਗਾ ਨਾ ਮੈਂ ਉਦੋਂ ਹੀ ਜਾਊਂਗਾ। ਫਿਰ ਕਾਂ ਖੁਸ਼ੀ-ਖੁਸ਼ੀ ਉਹ ਹੰਸ ਨੂੰ ਲੱਭਣ ਲਈ ਉੱਡ ਗਿਆ। ਉੜਦਾ ਉੜਦਾ ਉਹਨੇ ਵੇਖਿਆ ਵੀ ਹੰਸ ਇੱਕ ਤਲਾਅ ਵਿੱਚ ਤੈਰ ਰਿਹਾ ਵਾ ਤੇ ਜਦੋਂ ਉਹਨੂੰ ਦਿਸਿਆ ਤੇ ਉਹ ਹੰਸ ਕੋਲ ਗਿਆ ਤੇ ਉਹਨੇ ਹੰਸ ਨੂੰ ਕਿਹਾ ਵੀ ਤੂੰ ਕਿੰਨਾ ਸੋਹਣਾ ਦੁੱਧ ਵਰਗਾ, ਤੈਨੂੰ ਸਾਰੇ ਪਿਆਰ ਕਰਦੇ ਆ ਤੇ ਮੈਨੂੰ ਲੱਗਦਾ ਵੀ ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਂਗਾ।
ਹੰਸ ਨੇ ਉਸ ਦੀ ਗੱਲ ਸੁਣ ਕੇ ਕਿਹਾ, ਨਹੀਂ ਮਿੱਤਰਾ, ਮੈਂ ਖੁਸ਼ ਨਹੀਂਗਾ, ਮੈਂ ਵੀ ਬੜਾ ਦੁਖੀ ਹਾਂ। ਕਹਿੰਦਾ, ਦੁਨੀਆ ਵਿੱਚ ਕਿੰਨੇ ਸਾਰੇ ਰੰਗ ਆ, ਚਿੱਟਾ ਵੀ ਕੋਈ ਰੰਗ ਹੁੰਦਾ? ਹੁਣ ਤੋਤੇ ਦਾ ਹੀ ਵੇਖ, ਉਹਦੇ 'ਚ ਕਿੰਨੇ ਰੰਗ ਹੁੰਦੇ। ਮੈਨੂੰ ਲੱਗਦਾ ਵੀ ਦੁਨੀਆ ਦਾ ਸਭ ਤੋਂ ਜਿਹੜਾ ਖੁਸ਼ ਪੰਛੀ ਆ ਨਾ, ਜਿਹਨੂੰ ਕੋਈ ਦੁੱਖ ਨਹੀਂ ਹੈਗਾ, ਉਹ ਤੋਤਾ ਹੋਵੇਗਾ। ਇਹ ਸੁਣ ਕੇ ਕਾਂ ਜਿਹੜਾ ਉਹ ਤੋਤੇ ਕੋਲ ਚਲਾ ਗਿਆ। ਉਸਨੇ ਉਹ ਵੀ ਸਵਾਲ ਤੋਤੇ ਨੂੰ ਪੁੱਛਿਆ ਵੀ ਤੂੰ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਆ? ਅੱਗੋਂ ਤੋਤਾ ਵੀ ਬੜਾ ਦੁਖੀ ਨਿਕਲਿਆ ਤੇ ਉਹਨੇ ਬੜੇ ਹੀ ਦੁਖੀ ਮਨ ਨਾਲ ਕਿਹਾ, ਕਹਿੰਦਾ ਵੀ ਮਿੱਤਰਾ, ਮੈਂ ਕੋਈ ਇਹੋ ਜਿਹਾ ਖੁਸ਼ਖਾਸ਼ ਨਹੀਂ ਹੈਗਾ। ਦੇਖ, ਮੈਨੂੰ ਤਾਂ ਲੋਕ ਪਿੰਜਰੇ 'ਚ ਕੈਦ ਕਰਨ ਲਈ ਫਿਰਦੇ ਰਹਿੰਦੇ ਆ। ਮੈਨੂੰ ਤਾਂ ਹਰ ਵੇਲੇ ਇਹੋ ਡਰ ਲੱਗਾ ਰਹਿੰਦਾ ਵੀ ਕਿਤੇ ਮੈਂ ਕੈਦ ਹੀ ਨਾ ਹੋ ਜਾਵਾਂ। ਮੈਂ ਖੁਸ਼ ਨਹੀਂ ਹੈਗਾ, ਮੈਂ ਵੀ ਬਹੁਤ ਦੁਖੀ ਹਾਂ। ਪਰ ਮੇਰਾ ਖਿਆਲ ਆ ਵੀ ਜਿਹੜਾ ਮੋਰ ਆ ਨਾ, ਉਹ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਗਾ। ਉਹਦੇ ਰੰਗ ਵੀ ਮੇਰੇ ਨਾਲੋਂ ਕਿੰਨੇ ਵੱਧ ਆ। ਹੁਣ ਕਾਂ ਜਿਹੜਾ ਨਾ, ਉਹ ਛੇਤੀ ਛੇਤੀ ਮੋਰ ਕੋਲ ਜਾਣਾ ਚਾਹੁੰਦਾ ਸੀ ਕਿ ਦੂਸਰਾ ਉਹਨੂੰ ਲੱਗਦਾ ਸੀ ਵੀ ਐ ਨਾ ਵੀ ਮੈਂ ਲੇਟ ਹੋ ਜਾਂ ਤੇ ਸਾਧੂ ਚਲਿਆ ਜਾਵੇ। ਤੇ ਉਹ ਨਾ ਲੱਭਦਾ ਲੱਭਦਾ ਜਿੱਦਾਂ ਨਾ ਉਹ ਮੋਰ ਕੋਲ ਚਲਾ ਗਿਆ। ਉਹਨੇ ਫਿਰ ਨਾ ਮੋਰ ਨੂੰ ਵੀ ਉਹ ਸਵਾਲ ਪੁੱਛਿਆ, ਕਿਉਂਕਿ ਉਹਨੂੰ ਮੋਰ ਨੂੰ ਲੱਭਣ 'ਚ ਉਹਨੂੰ ਕਾਫੀ ਚਿਰ ਲੱਗ ਗਿਆ। ਉਹ ਜਿਹੜਾ ਇੱਕ ਪਿੰਜਰੇ ਵਿੱਚ ਕੈਦ ਸੀ ਜਿਹੜਾ ਮੋਰ, ਤੇ ਬਹੁਤ ਸੈਂਕੜੇ ਲੋਕ ਉਹਨੂੰ ਦੇਖਣ ਲਈ ਆ ਜਾ ਰਹੇ ਸੀ। ਤੇ ਜਦੋਂ ਲੋਕੀ ਥੋੜ੍ਹਾ ਹਟ ਗਏ, ਜਿੱਦਾਂ ਉਹਨਾਂ ਦਾ ਵੇਖਣ ਦਾ ਟਾਈਮ ਨਹੀਂ ਨਾ ਹੋਣਾ, ਤੇ ਉਹ ਕੋਈ ਨਹੀਂ ਸੀ ਉੱਥੇ। ਤੇ ਅਖੀਰ 'ਚ ਉਹ ਉਹਦੇ ਕੋਲ ਗਿਆ ਤੇ ਉਹਨੂੰ ਪੁੱਛਿਆ ਵੀ ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਵੇਖਣ ਆਉਂਦੇ ਆ, ਮੇਰਾ ਹਾਲ ਵੇਖ, ਮੈਨੂੰ ਤਾਂ ਐਵੇਂ ਹੀ ਉਡਾ ਦਿੰਦੇ ਆ, ਐ ਦੂਰੋਂ ਹੀ ਕੁਝ ਸੋਟੀ ਪੱਥਰ ਜੋ ਲੱਗਦਾ ਮੈਨੂੰ ਭਜਾ ਦਿੰਦੇ ਆ, ਤੇ ਤੈਨੂੰ ਕਿੰਨਾ ਸਾਰੇ ਪਿਆਰ ਕਰਦੇ ਆ, ਤੈਨੂੰ ਕਿੰਨੇ ਲੋਕ ਲਾਈਨ 'ਚ ਲਾ ਕੇ ਵੇਖਣ ਆਉਂਦੇ ਆ। ਮੋਰ ਕਹਿੰਦਾ ਵੀ ਮੇਰਾ ਵੀ ਇਹੋ ਖਿਆਲ ਸੀ ਵੀ ਮੇਰੇ ਵਰਗਾ ਸੋਹਣਾ ਖੁਸ਼ ਕੌਣ ਹੋ ਸਕਦਾ, ਪਰ ਮੈਂ ਤੇ ਇੱਥੇ ਕੈਦ ਆ, ਮੇਰੇ ਖੰਭਾਂ ਨੂੰ ਲੋਕ ਪੁੱਟਦੇ ਆ, ਮੈਨੂੰ ਬਹੁਤ ਤਕਲੀਫ ਹੁੰਦੀ ਆ। ਕਾਂ ਇਹ ਸੁਣ ਕੇ ਬਹੁਤ ਹੈਰਾਨ ਹੋਇਆ, ਕਹਿੰਦਾ ਵੀ ਕੌਣ ਆ, ਕੌਣ ਸਭ ਤੋਂ ਵੱਧ ਖੁਸ਼ ਆ? ਮੋਰ ਕਹਿੰਦਾ, ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਸੀ ਆ ਪਿੰਜਰੇ ਵਿੱਚ ਪਿਆ ਵੀ ਕਾਸ਼ ਮੈਂ ਕਾਂ ਹੁੰਦਾ, ਉਸ ਨੂੰ ਤਾਂ ਕੋਈ ਕੈਦ ਨਹੀਂ ਕਰਦਾ, ਉਹ ਆਜ਼ਾਦ ਫਿਰਦਾ ਵਾ, ਜਿੱਥੇ ਮਰਜ਼ੀ ਉਹ ਉੜਦਾ ਫਿਰਦਾ ਰਹਿੰਦਾ ਵਾ, ਮੇਰੇ ਨਾਲੋਂ ਜ਼ਿਆਦਾ ਖੁਸ਼ ਜਿਹੜਾ ਉਹ ਕਾਂ ਵਾ। ਇਹ ਸੁਣ ਕੇ ਕਾਂ ਉੱਥੋਂ ਆ ਗਿਆ ਤੇ ਕਾਂ ਨੂੰ ਅੱਜ ਪਹਿਲੀ ਵਾਰ ਕਾਂ ਹੋਣ ਵਿੱਚ ਮਾਣ ਮਹਿਸੂਸ ਹੋ ਰਿਹਾ ਸੀ। ਅੱਜ ਉਹਨੂੰ ਪਹਿਲੀ ਵਾਰ ਕਾਂ ਬਣਨ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਸੀ ਕਿ ਮੈਂ ਕਾਂ ਵਾਂ। ਉਹ ਸਾਧੂ ਕੋਲ ਆ ਕੇ ਕਹਿੰਦਾ ਵੀ ਉਹ ਸਿਆਣੇ ਆਦਮੀ, ਮੈਨੂੰ ਕਾਂ ਹੀ ਰਹਿਣ ਦਿਓ, ਮੈਂ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹਾਂ, ਮੈਨੂੰ ਹੁਣ ਕੋਈ ਦੁੱਖ ਨਹੀਂ ਹੈਗਾ। ਸੋ ਦੋਸਤੋ, ਜੇਕਰ ਅਸੀਂ ਵੀ ਆਪਣੀ ਨਿੱਜੀ ਜ਼ਿੰਦਗੀ ਵਿੱਚ ਝਾਤ ਮਾਰੀਏ ਤਾਂ ਸਾਡੀ ਵੀ ਹਾਲਤ ਉਸ ਕਾਂ ਵਰਗੀ ਹੈ। ਅਸੀਂ ਹਮੇਸ਼ਾ ਹੀ ਆਪਣੀ ਤੁਲਨਾ ਕਿਸੇ ਨਾ ਕਿਸੇ ਨਾਲ ਕਰਦੇ ਰਹਿੰਦੇ ਹਾਂ, ਜਿਸ ਨਾਲ ਅਸੀਂ ਹੋਰ ਵੀ ਦੁਖੀ ਹੋ ਜਾਂਦੇ ਤੇ ਖੁਦ ਨੂੰ ਕੋਸਣ ਲੱਗ ਜਾਂਦੇ ਹਾਂ। ਅਸੀਂ ਉਸ ਚੀਜ਼ ਦੀ ਕਦਰ ਹੀ ਨਹੀਂ ਕਰਦੇ ਜਿਹੜੀ ਸਾਡੇ ਕੋਲ ਹੁੰਦੀ ਆ। ਅਸੀਂ ਖੁਦ ਨੂੰ ਹਮੇਸ਼ਾ ਦੂਜਿਆਂ ਨਾਲੋਂ ਘੱਟ ਮੰਨਦੇ ਹਾਂ। ਅਸੀਂ ਮੰਨਦੇ ਹਾਂ ਕਿ ਜੇਕਰ ਕੋਈ ਜ਼ਿਆਦਾ ਸੋਹਣਾ ਵਾ ਜਾਂ ਜ਼ਿਆਦਾ ਅਮੀਰ ਆ ਤਾਂ ਉਹ ਸਾਡੇ ਨਾਲੋਂ ਜ਼ਿਆਦਾ ਖੁਸ਼ਕਿਸਮਤ ਹੋਵੇਗਾ, ਪਰ ਅਸਲ ਵਿੱਚ ਅਜਿਹਾ ਕੁਝ ਵੀ ਨਹੀਂ ਹੁੰਦਾ।
ਉਹ ਜਿਹੜਾ ਜਿਹਨੂੰ ਅਸੀਂ ਅਮੀਰ ਸਮਝਦੇ ਹਾਂ, ਖੁਸ਼ ਸਮਝਦੇ ਹਾਂ, ਉਹ ਇਨਸਾਨ ਵੀ ਖੁਦ ਦੀ ਤੁਲਨਾ ਕਿਸੇ ਨਾਲ ਕਿਸੇ ਨਾਲ ਕਰਦਾ ਹੀ ਹੋਵੇਗਾ ਨਾ, ਤੇ ਉਹ ਖੁਦ ਨੂੰ ਉਸ ਨਾਲੋਂ ਘੱਟ ਸਮਝਦਾ ਹੋਵੇਗਾ। ਇਹ ਚੱਕਰ ਕਦੇ ਵੀ ਖਤਮ ਨਹੀਂ ਹੁੰਦਾ। ਦੁਨੀਆ ਵਿੱਚ ਲੋਕ ਇੱਕ ਦੂਜੇ ਨਾਲੋਂ ਬਿਹਤਰ ਜਾਂ ਮਾੜੇ ਹੁੰਦੇ ਆ, ਪਰ ਜੋ ਇਨਸਾਨ ਨੂੰ ਮਿਲਿਆ ਹੋਵੇ ਨਾ, ਉਹਦੀ ਕਦਰ ਕਰਨੀ ਚਾਹੀਦੀ, ਉਹ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ। ਇਸ ਤਰ੍ਹਾਂ ਨਹੀਂ ਆ ਵੀ ਬੰਦਾ ਇਹ ਸੋਚੇ ਵੀ ਉਹਦੇ ਕੋਲ ਮੇਰੇ ਨਾਲ ਜ਼ਿਆਦਾ, ਉਹਦਾ ਰੂਪ ਜ਼ਿਆਦਾ ਸੋਹਣਾ, ਉਹਦੇ ਕੋਲ ਧਨ ਜ਼ਿਆਦਾ, ਉਹਦੇ ਕੋਲ ਘਰ ਜ਼ਿਆਦਾ ਸੋਹਣਾ। ਇਹਨਾਂ ਚੀਜ਼ਾਂ ਨਾਲ ਜਿਹੜੀ ਅਸਲੀ ਖੁਸ਼ੀ ਨਹੀਂ ਮਿਲਦੀ। ਜੋ ਸਾਨੂੰ ਮਿਲਿਆ ਵਾ, ਸਾਨੂੰ ਉਹਦੇ 'ਚ ਖੁਸ਼ ਰਹਿਣਾ ਚਾਹੀਦਾ ਤੇ ਦੂਸਰਿਆਂ ਨਾਲ ਆਪਣੀ ਤੁਲਨਾ ਕਰਕੇ ਦੁਖੀ ਨਹੀਂ ਹੁੰਦੇ ਰਹਿਣਾ ਚਾਹੀਦਾ। ਫਿਰ ਮਿਲਦੇ ਹਾਂ ਬਹੁਤ ਹੀ ਪਿਆਰੀ ਜਿਹੀ ਕਹਾਣੀ ਜਾਂ ਕਰਾਂਗੇ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ। ਤੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਜੇ ਸੋਹਣੀ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹਾਂ, ਉਹ ਘੰਟੀ ਦਾ ਬਟਨ ਜ਼ਰੂਰ ਜਿਹੜਾ ਨੱਪ ਦਿਓ, ਕਿਉਂਕਿ ਤੁਹਾਡੇ ਕੋਲ ਮੇਰੀਆਂ ਕਹਾਣੀਆਂ, ਸੋਹਣੀਆਂ ਸੋਹਣੀਆਂ ਗੱਲਾਂ ਸਭ ਤੋਂ ਪਹਿਲਾਂ ਪਹੁੰਚਣ। ਰੱਬ ਰਾਖਾ।